ਚਾਇਨਾ ਡੋਰ ਨੂੰ ਲੈ ਕੇ ਸੂਬੇ ਭਰ ਦੀ ਪੁਲਿਸ ਸਰਗਰਮ ਵਿਖਾਈ ਦੇ ਰਹੀ ਹੈ ਕਿਉਂਕਿ ਚਾਇਨਾ ਡੋਰ ਦੇ ਨਾਲ ਹਰ ਰੋਜ਼ ਕੋਈ ਨਾ ਕੋਈ ਵਿਅਕਤੀ ਉਸ ਦਾ ਸ਼ਿਕਾਰ ਹੋ ਰਿਹਾ ਹੈ ਤੇ ਨਾਲ ਹੀ ਬੇਜ਼ਬਾਨ ਜਾਨਵਰ ਵੀ ਇਸ ਦੀ ਝਪੇਟ ਵਿਚ ਆ ਰਹੇ ਹਨ ਨਾਭਾ ਪੁਲਿਸ ਲਗਾਤਾਰ ਚਾਇਨਾ ਡੋਰ ਦੇ ਖਿਲਾਫ ਲਗਾਤਾਰ ਦੁਕਾਨਾਂ ਤੇ ਛਾਪੇਮਾਰੀ ਵੀ ਕਰ ਰਹੀ ਹੈ ਜਿਸ ਦੇ ਦੌਰਾਨ ਨਾਭਾ ਪੁਲਿਸ ਨੇ ਇੱਕ ਵਿਅਕਤੀ ਕੋਲੋਂ 42 ਗਟੂ ਚਾਇਨਾ ਡੋਰ ਦੇ ਬਰਾਮਦ ਕੀਤੇ આરોપી ਦੀ ਪਛਾਣ ਉਮੇਸ਼ ਕੁਮਾਰ ਵਾਸੀ ਜਸਪਾਲ ਕਲੋਨੀ ਨਾਭਾ ਵਜੋਂ ਹੋਈ ਭਾਵੇਂ ਕਿ ਪੁਲਿਸ ਨੇ આરોપી ਦੇ ਖਿਲਾਫ ਮਾਮਲਾ ਵੀ ਦਰਜ ਕਰ ਦਿੱਤਾ ਹੈ ਪਰ ਕਾਨੂੰਨ ਸਖਤ ਨਾ ਹੋਣ ਕਰ ਉਸ ਨੂੰ ਹਾਜ਼ਰ ਜ਼ਮਾਨਤ ਮਿਲ ਗਈ ਹੈ ਪਰ ਜੇਕਰ ਕਾਨੂੰਨ ਸਖਤ ਹੁੰਦਾ ਤਾਂ ਚਾਇਨਾ ਡੋਰ ਦੇ ਤਸਰ ਜੇਲ੍ਹ ਦੀਆਂ ਸਲਾਕਾਂ ਪਿੱਛੇ ਹੁੰਦੇ ਅਤੇ ਅੱਗੇ ਤੋਂ ਇਸ ਤਰ੍ਹਾਂ ਚਾਇਨਾ ਡੋਰ ਦੀ ਤਸਕਰੀ ਨਾ ਕਰਦੇ ਇਹਨਾਂ ਦੀ ਬਸੰਤ ਪੰਚਮੀ ਨੂੰ ਲੈ ਕੇ ਤੇ ਸਰਕਾਰ ਦੀਆਂ ਹਦਾਇਤਾਂ ਪਾਲ ਉਡੀ ਚਾਈਨਾ ਡੋਰ ਆ ਉਹਦਾ ਬਾਈਕਾਰਟ ਕਰਦੇ ਲੋਕਾਂ ਨੂੰ ਵੀ ਮੈਕੀ ਕਰਦੇ ਤੇ ਉਸੇ ਸਬੰਧ ਦੇ ਵਿੱਚ ਅਸੀਂ ਕੱਲ ਰੇਡਾਂ ਕੀਤੀਆਂ ਜੀ ਸਾਰੇ ਪੁਜਾਰੀ ਤੋਂ ਆਪਣਾ ਪਤਾ ਲੱਗ ਤੇ ਉਹ ਰੇਡ ਦੇ ਦੌਰਾਨ ਸਾਨੂੰ ਰਿਪੋਰਟ ਮਿਲੀ ਸੀ ਕਿ ਉਹ Umesh Kumar ਆ ਪੁੱਤਰ ਲਾਲ ਕੱਪਾ ਇਹ ਵੱਗਦਾ ਰਹਿਣ ਵਾਲਾ ਡੀ ਵੀ ਇਹਨਾਂ ਦੇ ਪੀਸਟਾ ਕਰਦੇ ਸਨ ਤੇ ਇਹਦੀ ਰੇਡ ਜਿਹੜੀ ਹੋਵੇ ਕੋਈ ਤੁਹਾਨੂੰ 42 ਗੁੱਜ ਚਾਈਨਾ ਡੋਰ ਤੋਂ ਜੀ ਇਹਨਾਂ ਸਬੰਧ ਦੇ ਵਿੱਚ ਉਸ ਨੂੰ ਤੇ ਤਾਂ ਉਹ ਕੰਮ ਕਰਦਾ ਜੀ ਇਹ ਮੁੰਡਾ ਵਾਸੀ ਵੈਸੇ ਤਾਂ ਪ੍ਰਾਈਵੇਟ ਕੰਮ ਕਰਦਾ ਮਾਟੂਲਾ ਜਿਹਦੇ 7-52000 ਦੀ ਆ ਪਰ ਉਹ ਕਰਕੇ ਨਜਾਇਨ ਅਨਲੂ ਬੁੱਕੇ ਕਰਦਾ ਜਿਹਦੀ ਦੁਕਾਨ ਕੋਲੋਂ ਦੁਕਾਨ ਤੋਂ ਕਿਤੇ ਕਰਦਾ ਕੀਤਾ ਨਹੀਂ ਇਹਦੀ ਦੁਕਾਨ ਨਹੀਂ ਹੈਗਾ ਜੀ ਇਹ ਪਰ ਕਰਕੇ ਹੀ ਚਾਈਨੋ ਰੂਲ ਵੇਚਦਾ ਇਹ ਕੀ ਕਰ ਰਹੀ ਤੱਕ ਇਹ ਤਾਂ ਜੀ ਐਫ ਆਈ ਆਰ ਦਿੱਤੀ ਅਸੀਂ ਲੋਕ ਦੇਈ ਜੀ ਐਫ ਆਈ ਆਰ ਫੋਟੋਸ ਤੇ ਕੰਮ ਇਹਦੇ ਤੱਕ ਜੀ ਅਸੀਂ ਤਿੰਨ ਵੱਖ-ਵੱਖ ਐਫ ਆਈ ਆਰਾਂ ਦਿੱਤੀਆਂ ਤੇ ਵੀਪੋ ਦੇ ਤਰੀਕਤ ਨਹੀਂ ਇਹਨਾਂ ਦੇ ਡੈਗ ਮੰਗੂ ਦੇ ਬਰਾਬਰ ਕੋਲੇ ਤੇ ਬਾਕੀ ਵੀ ਰੋਣ ਜਾਂ ਕਿਸ ਤਰ੍ਹਾਂ ਦੀ ਗੱਲ ਇਹਨਾਂ ਦੇ ਸੱਤੇ ਦੇ ਖਾਦ ਦੇ ਮਾਰਤਾ ਇਹ ਵੀ ਕਰਕੇ ਇਹਨਾਂ ਦੇ ਅਰੇ ਜੀ ਸਾਡੀ ਮਸਲ ਗਿਆ ਜੀ ਇਹ ਵੀ ਬਹੁਤ ਵੱਡਾ ਰੀਜ਼ਨ ਹੈ ਜੀ ਕਿ ਜਿਹੜਾ ਡਿਫੈਂਸ ਹੈ ਉਹਦੇ ਕਰਕੇ ਨਹੀਂ ਸੁਭਾਜ ਆ ਗਈ ਹੈ ਤੇ ਅਦਰਵਾਈਜ਼ ਜੇ ਇਹਨਾਂ ਨੂੰ ਵੀ ਜਾਣ ਇਹ ਤਾਂ ਇਹ ਕੋਈ ਕੋਈ ਵਿਵਸਥਾ ਹੋਵੇ ਤਾਂ ਇਹਦੇ ਵੀ ਜਿਆਦਾ ਫਲ ਪੈਣਗੇ ਸਾਹਿਬ ਕੋਤੌਵੀ ਕੀ ਜੇ ਨਾ ਕਰਦੇ ਹਾਂ ਦੇਖੋ ਜੀ ਚਿਤਾਵਨੀ ਵੀ ਹੈ ਇੱਕ ਮੇਰੀ ਹਦਾਇਤ ਵੀ ਹੈ ਕਿ ਚਾਈਨਾ ਡੋਰ ਕਰਕੇ ਆਪਾਂ ਯੂਜ਼ ਵੀ ਦੇਖ ਰਹੇ ਹਾਂ ਕਿ ਬੱਚੇ ਦੀ ਤਰ੍ਹਾਂ ਕੋਈ ਸੀ ਕਿ ਕਰੰਟ ਲੰਘ ਜਾਂਦਾ ਹੈ ਤੇ ਕਈ ਜਿਹੜੇ ਬੇਜਵਾਨ ਪੰਛੀ ਨੇ ਉਹਨਾਂ ਦੇ ਕਿਸੇ ਨੂੰ ਪਰ ਕੱਟ ਜਾਂਦੇ ਨੇ ਕਿਤੇ ਗੱਤ ਪਾ ਕੇ ਤੇ ਕਈ ਜਿਹੜੇ 2 ਮੀਲਰ ਦੇ ਘੁੰਮਣ ਵਾਲੇ ਨੇ ਉਹਨਾਂ ਦੇ ਗਾਏ ਦੇ ਵਿੱਚ ਵੀ ਡਾਕਾ ਮਾਰ ਜਾਂਦੇ ਨੇ ਇਸ ਕਰਕੇ ਹਦਾਇਤ ਹੈ ਵੀ ਤੁਸੀਂ ਆਰਾਮ ਨਾਲ ਜਿੰਦੀ ਦੀ ਡੋਰ ਨਾਲ ਮਤਲਬ ਹੈ ਜੀ ਇਹ ਕੋਈ ਬੀਚ ਦਾ ਕਰਦਾ ਹੈ ਕਿ ਉਦਾਸ ਵੀ ਰਹਤ ਰਹੇ ਤਾਂ ਉਸ ਤੋਂ ਵੀ ਸਾਨੂੰ ਉੱਪਰੋਂ ਚੁੱਕੀ ਜਾਵੇ ਤਾਂ ਇਹਨਾਂ ਨੂੰ ਪਾਸੇ-ਪਾਸੇ ਦੇ ਇਸ ਟਰਾਈਨ ਦੇ ਉੱਤੇ ਖੱਲ ਪਾਉ। ਜੋ ਕੋਈ ਉਡਾਉਂਦਾ ਤਾਂ ਉਹ ਜਾਣ ਰੋਮਾ ਉੱਤੇ ਹੀ ਕਰਦੇ। ਬਹੁਤ ਦੀ ਕਾਰਵਾਈ ਕੀਤੀ ਜਾਵੇ। ਉਹ ਵੀ ਕਾਨੂੰਨੀ ਸੀ। ਪੇਰੈਂਟਸ ਨੂੰ ਵੀ ਮੈਸੇਜ ਇਹੀ ਹੈ ਜੀ ਵੀ ਇਹਨੂੰ ਜਿੰਨੇ ਵੀ ਆਪਣੇ ਬੱਚੇ ਨੇ ਗਾਈਡ ਕਰੋ ਉਹਨਾਂ ਦੀਆਂ ਇੰਨੀਆਂ ਵੀ ਨਾ ਕਰਕੇ। ਮੇਰੀ ਰਈਆ ਤੋਂ ਕਹਿੰਦੇ ਆ ਕਿ ਬੱਚਾ ਡੈਕਪਟ ਕਰਦੇ। ਸੋ ਪੇਰੈਂਟਸ ਨੂੰ ਵੀ ਮੇਰੀ ਹਦਾਇਤ ਆ ਵੀ ਜੈਦਾਂ ਨਹੀਂ ਸਾਨੂੰ ਸ਼ਿਕਾਇਤ ਨਹੀਂ ਦੱਸਣ ਪੇਰੈਂਟਸ ਨੂੰ ਵਿੱਚ ਐਫਆਈਆਰ ਦੇਣਾ। ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ